ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਸ਼ੁਭਕਰਨ ਜਿਹਦੀ ਇੱਥੇ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਪਰ ਅਸੀਂ ਤੁਹਾਨੂੰ ਜਿਹੜੀ ਤਸਵੀਰ ਦਿਖਾਉਣ ਜਾ ਰਹੇ ਹਾਂ, ਭਾਵੇਂ ਇੱਥੇ ਪੂਰੇ ਕਿਸਾਨ ਜਥੇਬੰਦੀਆਂ ਪੂਰਾ ਹੰਗਾਰਾ ਭਰ ਰਹੀਆਂ ਨੇ, ਪਰ ਪਰਿਵਾਰ ਆ ਜਿਹੜਾ ਉਹ ਸੁਭ ਦਾ ਜਿਹੜਾ ਪਰਿਵਾਰ ਆ, ਭੈਣ ਹੈ, ਵੱਡ- ਛੋਟੀ ਭੈਣ ਹੈ ਤੇ ਚਾਚੀ ਤੇ ਹੋਰ ਫੈਮਿਲੀ ਮੈਂਬਰ ਇੱਥੇ ਪਹੁੰਚੇ ਹੋਏ ਨੇ। ਪਰ ਫਿਰ ਵੀ ਇਹ ਕਹਿ ਸਕਦੇ ਹਾਂ ਪੂਰੇ ਹੌਸਲੇ ਦੇ ਵਿੱਚ ਨੇ, ਹੌਸਲਾ ਕਰਕੇ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖੋਗੇ ਪੂਰੇ ਪਰਿਵਾਰ ਦੇ ਬਿਲਕੁਲ ਹੌਸਲੇ ਦੇ ਨਾਲ ਛੋਟੀ ਭੈਣ ਖੜੀ ਹੈ, ਵੱਡੀ ਭੈਣ ਖੜੀ ਹੈ। ਅ, ਭੈਣ, ਜੇ ਗੱਲ ਕੀਤੀ ਜਾਵੇ ਸ਼ੁਭਕਰਨ ਦੇ ਕਿਸਾਨਾਂ ਦੇ ਲਈ ਹੱਕੀ ਮੰਗਾਂ ਦੇ ਮੰਗਣ ਲਈ ਆਇਆ ਸੀ, ਕੀ ਤੁਹਾਨੂੰ ਕਿੰਨਾ ਕੁ ਉਸ 'ਤੇ ਫਖਰ ਹੈ?
ਸਾਨੂੰ ਮਾਣ ਆ ਸਾਡੇ ਬੇਟੇ ਤੇ। ਮੈਂ ਚਾਚੀ ਜੀ ਆ ਸ਼ਿੰਦਰਪਾਲ ਕੌਰ। ਪਹਿਲੀ ਗੱਲ ਤਾਂ ਉਹਨਾਂ ਨੇ ਕੁਰਬਾਨੀ ਦਿੱਤੀ ਆ ਪੰਜਾਬ ਲਈ, ਸ਼ਹੀਦ ਹੋਇਆ ਸਾਡਾ ਬੱਚਾ। ਦੂਜੀ ਗੱਲ ਇਹ ਆ, ਸਾਡੇ ਬੱਚੇ ਨੂੰ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ, ਪਰਚਾ ਦਰਜ ਕੀਤਾ ਜਾਵੇ।
ਤੁਹਾਨੂੰ ਪੰਜਾਬ ਸਰਕਾਰ ਨੇ ਰਾਸ਼ੀ ਦੀ ਵੱਡਾ ਐਲਾਨ ਕੀਤਾ, ਪਰ ਤੁਸੀਂ ਉਹ ਠੁਕਰਾ ਦਿੱਤਾ, ਕੀ ਕਹਿਣਾ ਚਾਹੁੰਦੇ?
ਸਾਨੂੰ ਕੋਈ ਹਜੇ ਪੰਜਾਬ ਸਰਕਾਰ ਨਾਲ ਫੈਸਲਾ ਨਹੀਂ, ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ ਅਸੀਂ ਓਨਾ ਚਿਰ ਨਹੀਂ ਟਿਕ ਕੇ ਬੈਠ ਸਕਦੇ।
ਬਿਲਕੁਲ ਜੀ, ਇਹਨਾਂ ਨੇ ਪਰਿਵਾਰ ਨੇ ਸਾਫ਼-ਸਾਫ਼ ਕਹਿ ਦਿੱਤਾ, ਭਾਵੇਂ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਰਾਸ਼ੀ ਦੀ ਗੱਲ ਕੀਤੀ ਗਈ ਹੈ, ਇੱਕ ਸਰਕਾਰੀ ਨੌਕਰੀ ਦੀ ਗੱਲ ਕੀਤੀ ਗਈ ਆ, ਪਰ ਇਸ ਪਰਿਵਾਰ ਨੇ ਉਸ ਰਾਸ਼ੀ ਨੂੰ ਤੇ ਨੌਕਰੀ ਨੂੰ ਠੁਕਰਾ ਕੇ ਆਪਣੇ ਭਰਾ ਦੀ, ਆਪਣੇ ਭਤੀਜੇ ਦੀ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਮੰਗ ਕੀਤੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹਨੇ ਲੋਕਾਂ ਨੇ ਮਾਰਿਆ ਉਹਨਾਂ ਨੂੰ ਅ, ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਦੇਖੋਗੇ ਪਰਿਵਾਰ ਪੂਰੇ ਹੌਸਲੇ ਦੇ ਵਿੱਚ ਇੱਥੇ ਪਹੁੰਚਿਆ ਹੋਇਆ। ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਦੂਰ ਕੈਂਡਲ ਮਾਰਚ ਦੇ ਰਾਹੀਂ ਆ ਰਹੀਆਂ ਨੇ, ਇਸ ਜਗ੍ਹਾ ਤੋਂ ਇਹ ਜਿਹੜਾ ਪਰਿਵਾਰ ਹੈ ਉਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਵੇਗਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।